ਦੇਖ ਲੈ ਬੀਬੀ, ਆ ਪਤਾ ਨਹੀਂ ਕਿੱਧਰ ਨਿਕਲ ਗਿਆ ਹੁਣ। ਨਹੀਂ ਨਾਲ ਕਰਾ ਦਿੰਦੇ ਮਾੜਾ ਮੋਟਾ, ਚੱਲ
ਚੱਲ ਕੋਈ ਨਾ ਪੁੱਤ, ਆ ਜਾਊਗਾ ਇੱਥੇ ਕਿਤੇ ਗਿਆ ਹੁਣ।
ਕੋਈ ਉੱਚਾ ਹੀ ਕਰਾ ਲੈਂਦੇ ਕੰਮ। ਚੱਲ ਮੈਂ ਨੀਵਾਂ ਤਾਂ ਚੱਲ ਆਪੇ ਕਰੀ ਜਾਂਦੀ ਹਾਂ, ਜਿਹੜਾ ਨੀਚੇ ਕਰਨ ਵਾਲਾ ਹੈਗਾ, ਚੱਲ ਮਾੜਾ ਮੋਟਾ ਤਾਂ ਆਪੇ।
ਚੱਲ ਕੋਈ
ਹੁਣ ਸਾਰਾ ਦਿਨ ਆਪਾਂ ਨੂੰ ਆਪ ਨੂੰ ਖਪਣਾ ਪੈਣਾ।
ਚੱਲ ਕੋਈ ਨਾ ਪੁੱਤ, ਆਪਾਂ ਰਲ ਮਿਲ ਕੇ ਕਰ ਲੈਨੇ, ਆ ਜਾਊਗਾ ਜਦੋਂ ਆਉਣਾ ਹੋਊਗਾ। ਹੋਰ ਕੀ ਹੈ, ਜਦੋਂ ਆਖੇ ਹੀ ਨਹੀਂ ਲੱਗਦਾ ਸਾਡੇ, ਅਸੀਂ ਕੀ ਕਰੀਏ।
ਸੋਤੋਂ ਵੀ ਨਹੀਂ ਨਾ, ਸੋਡੇ ਤੋਂ ਵੀ ਨਹੀਂ ਨਾ ਉੱਪਰ ਚੜਿਆ ਜਾਂਦਾ।
ਮੇਰੇ ਤੋਂ ਕਿੱਥੇ ਚੜਿਆ ਜਾਂਦਾ ਹੁਣ, ਮੇਰੇ ਗੋਡੇ ਕਿੱਥੇ ਕੰਮ ਕਰਦੇ ਆ।
ਹੋਰ ਮੈਂ
ਹੋਰ ਪੁੱਤ, ਤੁਹਾਡਾ ਹੀ ਕਰਨ ਵਾਲਾ ਕੰਮ ਆ ਇਹ ਤੇ।
ਚੱਲ ਜਵਾਕਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਕਰ ਦਿੰਦੀ ਆ ਸਾਰਾ ਕੰਮ, ਨਾਲ ਲਵਾ ਕੇ ਇਹਨਾਂ ਨੂੰ।
ਹੋਰ ਕੰਮ ਤਾਂ ਉਹਦਾ ਬਚਦਾ ਫਿਰਦਾ, ਕਦੀ ਕਿੱਧਰ ਵਗ ਗਿਆ, ਕਦੀ ਕਿੱਧਰ ਵਗ ਗਿਆ।
ਜੇ ਪਤਾ ਹੁੰਦਾ ਨਾ ਮੈਂ ਕੰਮ ਵਾਲੀ ਨੂੰ ਲਾ ਲੈਣਾ ਸੀ ਕਿਸੇ ਨੂੰ ਨਾਲ, ਸੋਨੂੰ ਕਰਨਾ ਬਹੁਤ ਔਖਾ ਹੈਗਾ।
ਚੱਲ ਪੁੱਤ ਕੋਈ ਨਾ, ਆਪਾਂ ਰਲ ਮਿਲ ਕੇ ਕਰ ਲਾਂਗੇ ਕੋਈ।
ਆਹ ਸਾਲੇ ਮੋਟਰਸਾਈਕਲ ਇੰਨੇ ਕਿਹਦੇ ਖੜੇ ਨੇ ਓਏ? ਭੈਣ ਦਾ ਸੋਫਾ ਵੀ ਬਾਹਰੇ ਪਿਆ। ਇਹ ਕਿਹੜਾ ਪੁੱਛਦੇ ਨੇ, ਕਿਰਾਏ ਕਰੂਏਦਾਰ ਰੱਖ ਲਏ ਹੋਣੇ ਨਵੇਂ ਵੀ, ਪਤਾ ਚੰਦ ਕਿਹੜਾ ਕੋਈ ਕੰਮ ਕਰਦਾ। ਆ ਗਵਾਂਢੀਆਂ ਦੇ ਘਰੇ ਤਾਂ ਨਹੀਂ ਆ ਗਿਆ? ਆਪਣਾ ਹੀ ਹੈ।
ਆ ਜਾ ਪੁੱਤ, ਆਪਣਾ ਹੀ ਹੈ ਘਰ, ਆ ਜਾ ਆ ਜਾ, ਲੰਘ ਗਿਆ।
ਬੀਬੀ, ਇਹ ਆਪਣਾ ਇਹ
ਹਾਂ ਆਪਣਾ ਹੀ ਹੈ, ਸਫਾਈਆਂ ਕਰਨੀਆਂ ਆਪਾਂ।
ਆ ਫਿਰ ਆਹ ਇੰਨਾ ਗੰਦ ਕਾਹਤੋਂ ਪਾਇਆਗਾ
ਗੰਦ ਕਿਉਂ, ਸਫਾਈਆਂ ਨਹੀਂ ਕਰਨੀਆਂ ਦਿਵਾਲੀ ਦੀਆਂ?
ਹੈਂ? ਹੁਣ ਮੈਂ ਕਰੂੰ ਇੰਨਾ ਕੰਮ?
ਲੈ ਹੋਰ ਤੇਰਾ ਬੁੜਾ ਕਰੂਗਾ?
ਉਹ ਕਿੱਥੇ ਐ?
ਬਹੂ ਵੀ ਲੱਗੀ ਅੰਦਰ, ਤੂੰ ਵੀ ਆ ਜਾ।
ਬਹੂ ਕਿੱਥੇ ਐ? ਸੁੱਡਲ ਆ ਤਾਂ।
ਸੁੱਡਲ ਕਾਹਦੀ ਆ, ਤੂੰ ਤਾਂ ਬਾਹਰ ਬਚ ਗਿਆ, ਕੰਮ ਤੋਂ ਡਰਦਾ ਬਾਹਰ ਨਿਕਲ ਗਿਆ।
ਹੁਣ ਮੈਂ ਕੰਮ ਕਰਾਊਂ ਇੰਨਾ?
ਘਰੇ ਕੰਮ ਨਹੀਂ ਕਰਨਾ ਆਪਾਂ।
ਮੈਂ ਕੰਮ ਕਰਾਊਂ ਇੰਨਾ?
ਹੋਰ ਹੋਰ ਕੌਣ ਕਰ, ਤੇਰਾ ਬਾਪੂ ਕਰੂਗਾ?
ਚੱਲ ਕੋਈ ਨਾ, ਮੈਂ ਆਉਣਾ। ਚੱਲ ਚੱਲ ਅੰਦਰ ਚੱਲ, ਦੇਖਦਾ।
ਹਾਂ ਚੱਲ ਆ ਜਾ ਆ ਜਾ, ਛੇਤੀ ਆ ਜਾ, ਬਹਾਨੇ ਨਾ ਪਾ, ਬਾਹਰ ਨਾ ਬਾਹਰ।
ਆ ਗਿਆ, ਆ ਗਿਆ, ਆ ਗਿਆ।
ਆ ਜਾ ਆ ਜਾ।
ਭੈਣ ਦੀ ਬਾਹਰੇ ਇੰਨਾ ਖੰਡਿਆਰ ਪਾ ਰੱਖਿਆ ਹੈ, ਅੰਦਰ ਕਿੰਨਾ ਕੁ ਗੰਦ ਪੈ ਰਿਹਾ ਹੋਊ। ਕਾਹਦੀਆਂ ਦੀਵਾਲੀਆਂ ਨੇ, ਜਲੂਸ ਕੱਢ ਦੇਣਗੇ ਹੁਣ। ਭੈਣ ਦੀ ਖਸਮ ਨੇ ਸਾਰਾ ਹੀ ਗੰਦ ਪਾ ਰੱਖਿਆ ਹੈ। ਪਹਿਲਾਂ ਕਹਿੰਦੇ ਮੈਂ ਦਿਹਾੜੀ ਵਾਲਾ ਲਾ ਲੈਂਦਾ ਕੋਈ।
ਕਿਉਂ ਠੁੱਡੇ ਮਾਰਦਾ ਫਿਰਦਾ, ਕੰਮ ਨੂੰ ਬਚਦਾ ਫਿਰਦਾ? ਉਹ ਵੀ ਤਾਂ ਜਵਾਕੜੀ ਜਿਹੜੀ ਸਾਰਾ ਦਿਨ ਕੰਮ ਕਰਦੀ, ਨਾਲ ਜਵਾਕਾਂ ਨੂੰ ਸਾਂਭਦੀ ਏ।
ਸੁੱਡਲ ਹੈ ਤਾਂ।
ਆਹ ਐਵੇਂ ਸੁੱਡਲ।
ਭੈਣ ਦੀ ਯਾਰ ਬਾਹਲਾ ਹੀ ਗੰਦ ਪਾ ਰੱਖਿਆ ਹੈ। ਮੇਰਾ ਸਾਲਾ ਦਬਕੇ ਚ ਚੜ ਜਾ ਓਏ। ਮੇਰਾ ਸਾਲਾ ਸਟੋਰ 'ਚ ਵੀ ਪੂਰਾ ਗਾਹ ਮੱਚਿਆ ਪਿਆ ਭੈਣ ਦਾ ਯਾਰ। ਲੁਕ ਜਾ।
ਦਿਲੋਂ ਵੀ ਫੇਰ ਆ ਕੇ ਬਾਹਰੋਂ ਅੰਦਰ ਫੇਰ ਵੜ ਗਏ।
ਚੱਲ ਕੋਈ ਨਾ ਪੁੱਤ, ਦੇਖਦੀ ਆ, ਕੋਈ ਨਾ, ਪਿਆਰ ਨਾਲ ਗੱਲ ਕਰਦੇ ਆ ਬਹਿ ਕੇ।
ਮਾੜਾ
ਸਫਾਈਆਂ ਕਰਾਉਂਦਾ ਕਿ ਨਹੀਂ ਕਰਾਉਂਦਾ?
ਦੇਖ ਸੱਸਾਂ ਨੂੰਹਾਂ ਕਿਵੇਂ ਚੁਗਲੀਆਂ ਲੱਗੀਆਂ ਨੇ ਕਰਨ। ਐਂ ਚੰਦ ਤੋਂ ਕਰਾ ਲੂੰਗੇ ਕੰਮ? ਚੰਦ ਨੇ ਤਾਂ ਕਦੇ ਬਾਹਰ ਡੱਕਾ ਨਹੀਂ ਤੋੜਿਆ। ਆ ਬੈਠੇ ਆਪਾਂ ਤਾਂ ਦਬਕੇ 'ਚ। ਇਹ ਸਾਲੇ ਤੁਹਾਨੂੰ ਪਤਾ ਹੀ ਨਹੀਂ ਤੇ ਵੀ ਗੁਪਤ ਢੱਕਣ ਕਿੱਥੇ ਰੱਖੇ ਹੋਏ ਨੇ। ਆਹ ਸਾਰਾ ਘਰ ਦੀਂਦਾ ਐਂ ਕਰਕੇ। ਇਹ ਕਿਵੇਂ ਮਰ ਰਹੀਆਂ ਨੇ ਦੇਖ ਦੋਨੇ ਜਣੀਆਂ। ਕਰੋ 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 ਕਰੋ, ਮੈਂ ਤਾਂ ਉਹਦੀ ਉਤਰੂ ਦਬਕੇ 'ਚ ਜਦੋਂ ਸਫਾਈ ਸਾਰੀ ਪੂਰੀ ਹੋ ਗਈ।
ਕਿ ਨਹੀਂ ਕਰਾਉਂਦਾ?
ਕਰਾ ਲੈਂਦੇ ਮਾੜਾ ਮੋਟਾ ਨਾਲ।
ਕਰ ਲੋ, ਕਰ ਲੋ, ਕਿਵੇਂ ਚੁਗਲੀਆਂ ਲੱਗੀਆਂ ਨੇ ਕਰਨ
ਹਾਏ ਨੀ ਮੈਂ ਮਰ ਜਾ, ਨੀ ਕਿੱਥੇ ਚੜ ਕੇ ਖੜਿਆ।
ਦੇਖ ਲੈ ਕਿਵੇਂ ਬੈਠੇ ਆ।
ਦਬਕੇ 'ਚ। ਮੈਂ ਤਾਂ ਦਬਕੇ ਦੀ ਸਫਾਈ ਕਰਨ ਚੜਿਆ
ਨੀਚੇ ਕਰਵਾਉਣਾ ਕੰਮ, ਉੱਪਰ ਅਸੀਂ ਕਰਤਾ ਸਾਰਾ।
ਹੈਂ।
ਉਹ ਕਿੱਥੇ ਕਰਤਾ ਦਬਕੇ 'ਚ ਤਾਂ ਮੇਰਾ ਕੀਮਤੀ ਸਮਾਨ ਪਿਆ ਸੀ, ਉਹ ਸਾਂਭਿਆ ਮੈਂ ਪਹਿਲਾਂ। ਹੁਣ
ਕੰਮ ਤੋਂ ਡਰਦਾ ਉੱਪਰ ਚੜ ਗਿਆ।
ਕੰਮ ਤੋਂ ਨਹੀਂ, ਪਹਿਲਾਂ ਮੈਂ ਦਬਕਾ ਸਾਫ਼ ਕਰਕੇ ਆਊਂ। ਦਬਕੇ 'ਚ ਮੇਰੀ ਪਈ ਹੈ ਖਾਸਾ ਸੰਤਰਾ, ਉਹ ਤਾਂ ਤੁਹਾਡੇ ਹੱਥ ਲੱਗੇ ਤੂੰ ਤਾਂ ਡੋਲ ਦਿੰਦੀਆਂ ਦੋਨੇ ਜਣੀਆਂ।
ਉਹ ਤੇ ਭੰਨਦੇ ਆ ਤੇਰੇ ਲੈ ਕੇ ਰੌਲਾ ਪਾ ਨਾ, ਮੈਂ ਇੱਟ ਲੈ ਕੇ ਭੰਨਦੇ ਆ ਤੇਰੀਆਂ ਬੋਤਲਾਂ।
ਹਾਂ, ਕੋਈ ਨਹੀਂ ਕੋਈ ਨਹੀਂ, ਪਰ ਮੈਂ ਤੁਹਾਡੇ ਹੱਥ ਹੀ ਲੱਗਣ ਦਿੰਦਾ।
ਜਿਹੜਾ ਤੂੰ ਪਖੰਡ ਫੜਿਆ, ਕੰਮ ਕਰਨ ਨੂੰ ਹੈ ਨਹੀਂ, ਸੰਤਰਾ ਪੀਣ ਨੂੰ ਤੂੰ ਤੇਜ਼ ਆ।
ਹਾਂ, ਕਿਉਂਕਿ ਤੁਹਾਨੂੰ ਘਰ ਸਮਾਇਆ ਹੈ, ਤੁਸੀਂ ਘਰ ਦੀ ਸਫਾਈ ਕਰੋ, ਮੈਂ ਬਾਹਰਲਾ ਕੰਮ ਸਾਂਭੇ ਹੋਇਆ।
ਜੇ ਤੁਸੀਂ ਨਹੀਂ ਕਰਨਾ ਸੀ, ਚਿੱਟਾ ਜਵਾਬ ਦਿੰਦੇ, ਮੈਂ ਬਾਹਰੋਂ ਕਿਸੇ ਨੂੰ ਕੰਮ ਤੇ ਲਾ ਲੈਣਾ ਸੀ।
ਦੇ ਤਾਂ ਦਿੱਤਾ ਚੱਕ ਚਿੱਟਾ ਜਵਾਬ।
ਚਲੋ ਕੋਈ ਨਾ, ਕਰ ਲੈਣਾ ਸੀ। ਕੱਲ ਨੂੰ ਲਾ ਲੂੰ ਕੰਮ ਤੇ, ਹੁਣ ਅੱਜ ਤਾਂ ਗਿਆ ਅੱਧੀ ਦਿਹਾੜੀ।
ਘਰ ਦੀਆਂ ਸਫਾਈਆਂ ਕੀ ਕਰਨੀਆਂ ਪੈ ਜਾਂਦੀਆਂ ਨੇ, ਪਿੱਸੂ ਪੈ ਜਾਂਦੇ ਨੇ ਮੇਰੇ ਸਾਲਿਆਂ ਨੂੰ। ਮੈਂ ਤਾਂ ਹੁਣ ਜਿਹੜਾ ਕੰਮ ਦਾ ਕੰਮ ਦੀ, ਮੈਂ ਤਾਂ ਕੰਮ ਹੀ ਕਰਕੇ ਆਉਂਗਾ। ਮੇਰਾ ਦਬਕੇ 'ਚ ਇੰਨਾ ਕੀਮਤੀ ਸਮਾਨ ਸੀ, ਇੱਥੋਂ ਹੀ ਉਤਰਾਂ ਕਿ ਹੁਣ ਕੈਚ ਕਰ ਲੋਗੇ? ਲੈ ਫੜਿਓ, ਡੇਗ ਦੋਗੇ, ਛੱਡ ਪਰ।
ਹੈ ਮੰਮੀ, ਮੈਨੂੰ ਅੱਜ ਪਤਾ ਲੱਗਿਆ ਆਹ ਖਾਨਾ ਜਿਹਾ ਰੱਖਿਆ ਵਿੱਚ ਇਹਦੇ।
ਪੁੱਤ, ਮੈਨੂੰ ਵੀ ਅੱਜ ਹੀ ਪਤਾ ਲੱਗਾ, ਮੈਂ ਕਿਹੜਾ ਦੇਖਿਆ, ਪਤਾ ਨਹੀਂ ਕਿੱਥੇ ਕਿੱਥੇ ਖਾਨੇ ਰਖਾਏ ਆ ਇਹਨਾਂ ਨੇ, ਪਤਾ ਨਹੀਂ ਕਿੱਥੇ ਕਿੱਥੇ ਸਰੂੰਗਾ ਕੱਢ ਕੇ ਤੁਰੇ ਫਿਰਦੇ ਆ।
ਮੈਂ ਤਾਂ ਮੈਂ ਤਾਂ ਪੂਰਾ ਸਾਲ ਹੋ ਗਿਆ, ਮੈਂ ਤਾਂ ਅੱਜ ਧਿਆਨ ਦਿੱਤਾ ਵੀ ਇਹ ਤੇ ਆਹ ਮੋਗਾ ਰੱਖਿਆ ਹੋਇਆ ਹੈਗਾ।
ਮੈਂ ਵੀ ਅੱਜ ਦੇਖਿਆ, ਜਦੋਂ ਆਪਾਂ ਇੱਥੇ ਬੈਠੀਆਂ ਗੱਲਾਂ ਬਾਤਾਂ ਕਰਦੀਆਂ, ਉੱਤੋਂ ਦੇਖਦਾ ਸੀ ਕਿਤੇ, ਆਪਾਂ ਤਾਂ ਧਿਆਨ ਨਹੀਂ ਕੀਤਾ।